ਹੁਣ ਆਪਾਂ ਲੱਗੇ ਆ ਜੀ ਆਲੂ ਕੱਟਣ। ਫਿਰ ਆਪਾਂ ਬੈਂਗਣਾਂ 'ਚ ਪਾਵਾਂਗੇ ਦੋ ਚਾਰ ਆਲੂ ਤੇ ਫਿਰ ਬਣਾਵਾਂਗੇ ਆਪਾਂ ਵਧੀਆ ਜਿਹੀ ਸਬਜ਼ੀ। ਤੇ ਮੈਂ ਕਿਹਾ ਚਲੋ ਸੋ ਜਲਦੀ ਜਲਦੀ ਕਰ ਲਈਏ, ਹਨੇਰਾ ਹੋਣ ਡਿਆ ਸਾਨੂੰ। ਤੇ ਮੁੜ ਕੇ ਸਾਡੀ ਆ ਜਾਣਾ ਹਰਪ੍ਰੀਤ ਨੇ, ਨਿੱਕੀ ਜਿਹੀ ਨੇ, ਤੇ ਫਿਰ ਉਹ ਮੰਗੂਗੀ, ਰੋਟੀ ਮੰਗਦੀ ਹੈ ਨਾ ਫਿਰ, ਤੇ ਤਾਂ ਕਰਕੇ ਆਪਾਂ ਜਲਦੀ ਜਲਦੀ ਕਰ ਲਈਏ ਤੇ ਫਿਰ ਆਪਾਂ ਜਾਵਾਂਗੇ ਬਾਹਰ ਘੁੰਮਣ ਜੀ। ਇਸ ਕਰਕੇ ਮੈਂ ਜਲਦੀ ਜਲਦੀ ਕਰ ਲਈਏ, ਜਲਦੀ ਜਲਦੀ ਹੋਣਾ ਆ। ਫਿਰ ਮੈਂ YouTube ਤੇ ਹੋਣਾ ਲਾਈਵ, ਠੀਕ ਆ ਜੀ। YouTube ਤੇ ਹੋਵਾਂਗੇ ਆਪਾਂ ਲਾਈਵ, ਕੰਮ ਕੁਮ ਕਰਕੇ ਫਿਰ ਜਾਵਾਂਗੇ ਆਪਾਂ ਬਾਹਰ ਘੁੰਮਣ। ਇਸ ਕਰਕੇ ਜਲਦੀ ਜਲਦੀ ਕਰਨਾ ਪੈਂਦਾ ਵਾ ਜੀ। ਤੇ ਫਿਰ ਆਪਾਂ ਕੱਟਾਂਗੇ ਤੜਕਾ ਵੀ, ਲਸਣ, ਪਿਆਜ਼, ਜੋ ਆਪਣੀ ਮਰਜ਼ੀ, ਜੋ ਮਰਜ਼ੀ ਪਾ ਕੇ ਵਧੀਆ ਜਿਹਾ ਬਣਾ ਕੇ ਖਵਾਓ।
ਲਓ ਜੀ, ਹੁਣ ਆਪਾਂ ਬੈਂਗਣਾਂ ਲਈ ਕੱਟ ਲਿਆ ਵਾ, ਬੈਂਗਣਾਂ ਦੀ ਸਬਜ਼ੀ ਲਈ ਕੱਟ ਲਿਆ ਵਾ ਮਸਾਲਾ ਜੀ, ਠੀਕ ਆ। ਆਹ ਪਿਆਜ਼ ਕੱਟਣ ਲੱਗੇ ਆ, ਆਹ ਵੇਖ ਲਓ, ਆਹ ਪਿਆਜ਼ ਹੀ ਉਹ ਇਹ ਸਬਜ਼ੀ ਲਈ, ਤੇ ਆਹ ਲਾਲ ਟਮਾਟਰ ਪਾਵਾਂਗੇ ਸਵਾਦ ਵਾਸਤੇ, ਦੋ ਚਾਰ ਆਪਾਂ ਮਿਰਚਾਂ ਪਾਵਾਂਗੇ, ਫਿਰ ਥੋੜਾ ਜਿਹਾ ਲਸਣ ਪਾਵਾਂਗੇ ਤੇ ਵਧੀਆ ਜਿਹੀ ਸਬਜ਼ੀ ਬਣਾਵਾਂਗੇ, ਠੀਕ ਹੈ ਜੀ। ਫਿਰ ਆਪਾਂ ਲਸਣ ਛਿੱਲ ਕੇ ਪਾਉਂਦੇ ਆ ਜੀ, ਤੁਹਾਨੂੰ ਦਿਖਾਉਂਦੇ ਆ ਅੱਜ। ਆਹ ਵੇਖਿਓ ਕਿੰਨਾ ਵਧੀਆ ਬਣ ਗਈ ਸਬਜ਼ੀ। ਜਿਹਨੇ ਜਿਹਨੇ ਖਾਣੀ ਆ, ਕਮੈਂਟਾਂ 'ਚ ਦੱਸ ਦੇਵੇ ਬੈਂਗਣਾਂ ਦੀ ਸਬਜ਼ੀ, ਠੀਕ ਹੈ ਜੀ। ਮੇਰੇ YouTube channel ਤੇ ਜਿਹਨੇ ਵੀ ਸਬਜ਼ੀ ਬਣਨੀ ਸਿੱਖਣੀ ਆ ਤੇ ਉਹ ਮੈਨੂੰ ਦੱਸ ਸਕਦਾ ਵਾ, ਠੀਕ ਹੈ ਜੀ। ਆਹ ਵੇਖ ਲਓ ਜੀ, ਠੀਕ ਹੈ ਜੀ। ਲਓ ਜੀ, ਇਹ ਆਹ ਹੋ ਗਏ ਪਿਆਜ਼, ਠੀਕ ਹੈ ਜੀ। ਹੁਣ ਆਪਾਂ ਇੱਕ ਪਾਸੇ ਕਰ ਲੈਂਦੇ ਆ ਲਾਲ ਟਮਾਟਰ, ਠੀਕ ਹੈ। ਮਿਰਚਾਂ ਜੇ ਕੱਟ ਕੇ ਪਾਉਣੀਆਂ ਤੇ ਕੱਟ ਕੇ ਪਾ ਲਓ, ਨਹੀਂ ਤੇ ਆਪਣੀ ਮਰਜ਼ੀ ਆ। ਕੱਟ ਕੇ ਪਾਉਣੀਆਂ ਕੱਟ ਕੇ ਪਾ ਲਓ, ਨਹੀਂ ਤੇ ਆਪਣੀ ਮਰਜ਼ੀ, ਮਿਕਸੀ 'ਚ ਕਰਨੀਆਂ ਮਿਕਸੀ 'ਚ ਕਰ ਲਓ ਜੀ, ਇਹ ਆਪਣੀ ਮਰਜ਼ੀ ਹੈ ਜੀ। ਆਪਾਂ ਤਾਂ ਮਿਕਸੀ 'ਚ ਕਰਕੇ ਖਾਵਾਂਗੇ ਤੇ ਆਪਾਂ ਇਦਾਂ ਨਹੀਂ ਖਾਂਦੇ, ਸਾਡੇ ਘਰ ਦੇ ਪਸੰਦ ਨਹੀਂ ਕਰਦੇ ਜੀ। ਤੇ ਲਓ ਜੀ, ਹੁਣ ਆਪਾਂ ਕੱਟ ਲਿਆ ਲਾਲ ਟਮਾਟਰ, ਫਿਰ ਇਹਨੂੰ ਧੋ ਲਾਂਗੇ, ਧੋ ਕੇ ਨਾਲ ਹੀ ਆਪਾਂ ਪਾਵਾਂਗੇ ਤੜਕੇ ਦੇ ਵਿੱਚ ਤੇ ਵਧੀਆ ਜਿਹੀ ਸਬਜ਼ੀ ਬਣਾਵਾਂਗੇ ਜੀ। ਆਹ ਵੇਖ ਲਓ, ਠੀਕ ਹੈ ਜੀ। ਆਹ ਵੇਖੋ ਜੀ। ਲਓ ਜੀ, ਠੀਕ ਹੈ ਜੀ। ਲਓ ਜੀ, ਆਪਾਂ ਲੱਗੇ ਆ ਹੁਣ ਬੈਂਗਣਾਂ ਨੂੰ ਤੜਕਾ ਲਾਉਣ, ਠੀਕ ਹੈ ਜੀ। ਆਪਾਂ ਲਾਵਾਂਗੇ ਤੜਕਾ, ਠੀਕ ਹੈ ਜੀ। ਸਾਰਾ ਮਸਾਲਾ ਪਾ ਕੇ, ਆਹ ਵੇਖੋ ਜੀ, ਲਸਣ ਆਪਾਂ ਪਹਿਲਾਂ ਲਸਣ ਤੇ ਪਿਆਜ਼ ਪਾਵਾਂਗੇ ਤੇ ਟਮਾਟਰ ਥੋੜ੍ਹਾ ਜਿਹਾ 2 ਕੁ ਮਿੰਟ ਠਹਿਰ ਕੇ ਪਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਈਏ, ਠੀਕ ਹੈ ਜੀ। ਚੰਗੀ ਤਰ੍ਹਾਂ ਹਿਲਾ ਲਈਏ ਇਹਨੂੰ, ਠੀਕ ਹੈ ਜੀ। ਚੰਗੀ ਤਰ੍ਹਾਂ ਹਿਲਾ ਲਈਏ ਇਹਨੂੰ। ਤੇ ਆਹ ਆਪਾਂ ਲਾਲ ਟਮਾਟਰ ਪਾਵਾਂਗੇ, ਹਲਦੀ ਪਾਵਾਂਗੇ, ਨਮਕ ਪਾਵਾਂਗੇ, ਮਸਾਲਾ ਪਾਵਾਂਗੇ ਤੇ ਫਿਰ ਪਾਵਾਂਗੇ ਆਪਾਂ ਲਾਲ ਮਿਰਚਾਂ, ਹਰੀਆਂ ਮਿਰਚਾਂ, ਸੌਰੀ। ਤੇ ਫਿਰ ਆਪਾਂ ਵਧੀਆ ਜਿਹੀ ਬਣਾਵਾਂਗੇ ਸਬਜ਼ੀ ਬੈਂਗਣਾਂ ਦੀ, ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ, ਠੀਕ ਹੈ ਜੀ। ਤੇ ਆਹ ਲਿਆਂਦੇ ਮੈਂ ਅੱਜ ਨਾ, ਕੱਲ੍ਹ ਗਈ ਸੀ ਰਾਮਲੀਲਾ ਵੇਖਣ ਤੇ ਮੈਂ ਲਿਆਂਦੇ ਆ ਸੋਹਣੇ ਸੋਹਣੇ ਡੱਬੇ। ਇਹਨਾਂ ਵਿੱਚ ਆਪਾਂ ਭਾਵੇਂ ਫਲ ਕੱਟ ਕੇ ਪਾ ਲਈਏ, ਜੋ ਮਰਜ਼ੀ ਪਾ ਲਈਏ। ਆਹ ਵੀ ਕਿੰਨੇ ਪਿਆਰੇ ਆ, ਬਹੁਤ ਸੋਹਣੇ ਲੱਗਦੇ। ਤੁਹਾਨੂੰ ਮੈਂ ਮਤਲਬ ਖੋਲ੍ਹ ਕੇ ਦਿਖਾਉਂਦੀ, ਆਹ ਵੇਖਿਓ, ਆਹ ਵੇਖੋ ਜੀ, ਕਿੰਨੇ ਪਿਆਰੇ ਆ, ਠੀਕ ਹੈ ਜੀ। ਇੱਧਰ ਦੀ ਹਵਾ ਵੀ ਲੱਗਦੀ ਰਹਿੰਦੀ ਆ, ਜਾਲੀ ਵਾਲੇ ਆ, ਠੀਕ ਹੈ ਜੀ। ਇੱਕ ਆਪਾਂ ਲਿਆਂਦਾ, ਸਾਡੀ ਪਰੀ ਨੇ ਲਿਆਂਦਾ ਆਹ ਵਾਲਾ। ਇਹਦੇ ਵਿੱਚ ਕਹਿੰਦੀ ਮੰਮੀ ਮੈਂ ਪਪੀਤਾ ਕੱਟ ਕੇ ਰੱਖਣਾ ਵਾ ਤੇ ਫਰਿੱਜ ਵਿੱਚ, ਤੇ ਸੋ ਆਪਾਂ ਲਿਆਂਦਾ ਆਪਣੀ ਪਰੀ ਦੇ ਵਾਸਤੇ, ਠੀਕ ਹੈ। ਤੇ ਬਾਕੀ ਹੁਣ ਆਪਾਂ ਦਿਖਾਉਂਦੇ ਆ ਸਬਜ਼ੀ ਬਣਾ ਕੇ, ਠੀਕ ਹੈ ਜੀ, ਤੜਕਾ ਲਾ ਕੇ। ਆਹ ਵੀ ਆਪਾਂ ਹੁਣ ਰੱਖ ਲਿਆ ਪਿਆਜ਼, ਦੇਖੋ ਜੀ, ਪਿਆਜ਼ ਹੋ ਜਾਣਗੇ, ਪਿਆਜ਼ ਹੋ ਜਾਣਗੇ ਤੇ ਨਾਲ ਹੀ ਆਪਾਂ ਫਿਰ ਮਸਾਲਾ ਪਾ ਦਾਂਗੇ, ਠੀਕ ਹੈ ਜੀ। ਦੇਖੋ ਜੀ, ਠੀਕ ਹੈ ਜੀ।
5 ਮਿੰਟ ਵੇਟ ਕਰਨੀ ਪੈਣੀ ਹੈ, ਥੋੜਾ ਤੜਕਾ ਸਹੀ ਤਰੀਕੇ ਨਾਲ ਹੋ ਜਾਏ। ਤੇ ਲਓ ਜੀ, ਹੁਣ ਆਪਾਂ ਪਾਵਾਂਗੇ ਵਿੱਚ ਲਾਲ ਟਮਾਟਰ। ਆਹ ਵੇਖੋ ਜੀ, ਲਾਲ ਟਮਾਟਰ ਦਾ ਸਵਾਦ ਵੱਖਰਾ ਹੁੰਦਾ ਵਾ। ਕਈ ਤਾਂ ਨਹੀਂ ਪਾਉਂਦੇ, ਆਪਾਂ ਤਾਂ ਪਾਉਂਦੇ ਆ ਜੀ, ਆਪਾਂ ਨੂੰ ਤਾਂ ਵਧੀਆ ਹੀ ਲੱਗਦੀ, ਠੀਕ ਹੈ ਜੀ। ਇਸ ਕਰਕੇ ਆਪਾਂ ਪਾਉਂਦੇ ਆ, ਠੀਕ ਹੈ ਜੀ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਰੀ ਮਿਰਚ, ਠੀਕ ਹੈ ਜੀ, ਸਵਾਦ ਅਨੁਸਾਰ। ਤੇ ਲੇਕਿਨ ਅਸੀਂ ਮਿਰਚ ਘੱਟ ਹੀ ਖਾਂਦੇ ਹਾਂ, ਥੋੜੀ ਮਿਰਚ ਹੀ ਖਾਂਦੇ ਹਾਂ, ਜ਼ਿਆਦਾ ਨਹੀਂ ਖਾਂਦੇ, ਠੀਕ ਹੈ ਜੀ। ਸਾਡੀ ਹਰਪ੍ਰੀਤ ਬਹੁਤ ਘੱਟ ਖਾਂਦੀ ਹੈ, ਉਹਦੇ ਕਰਕੇ ਸੋ ਸਾਨੂੰ ਵੀ ਬਹੁਤ ਘੱਟ ਪਾਉਣੀ ਪੈਂਦੀ ਮਿਰਚ ਜੀ। ਆਹ ਲਓ ਜੀ, ਅੱਜ ਆਪਾਂ, ਲਓ ਜੀ, ਆਪਾਂ ਲਾਤਾ ਤੜਕਾ ਬੈਂਗਣਾਂ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਧੋ ਕੇ ਰੱਖ ਲਿਆ ਬੈਂਗਣ, ਤੇ ਹੁਣ ਆਪਾਂ ਇੱਥੇ ਕਰਾਂਗੇ, ਬੈਂਗਣ ਪਾਵਾਂਗੇ। ਪਹਿਲਾਂ ਆਪਾਂ ਸੋ ਆਹ ਚੀਜ਼ਾਂ ਪਾ ਲਈਏ, ਥੋੜਾ ਜਿਹਾ ਹੋ ਲੈਣ ਦੇ ਇਹਨੂੰ। ਤੇ ਆਹ ਪਾਉਣ ਲੱਗੇ ਆਪਾਂ ਨਮਕ ਸਵਾਦ ਅਨੁਸਾਰ, ਠੀਕ ਹੈ ਜੀ। ਥੋੜਾ ਕਮ ਹੋਏਗਾ ਫਿਰ ਹੋਰ ਪਾ ਲਾਂਗੇ। ਤੇ ਆਹ ਹੁਣ ਪਾਉਣ ਲੱਗੇ ਆਪਾਂ ਮਸਾਲਾ। ਮਸਾਲਾ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਥੋੜਾ ਪਾਵਾਂਗੇ। ਆਹ ਦੇਖੋ ਜੀ, ਠੀਕ ਹੈ ਜੀ, ਬੈਂਗਣਾਂ ਦੇ ਵਿੱਚ, ਠੀਕ ਹੈ। ਹੁਣ ਆਪਾਂ ਪਾ ਲਿਆ ਮਸਾਲਾ। ਹੁਣ ਪਾਵਾਂਗੇ ਹਲਦੀ, ਠੀਕ ਹੈ। ਥੋੜਾ ਇਹਨੂੰ ਹਿਲਾ ਲਈਏ, ਮਸਾਲਾ ਮਿਕਸ ਹੋ ਜਾਏ ਥੋੜਾ, ਆਪਾਂ ਮਤਲਬ ਹਿਲਾ ਲਈਏ ਇਹਨੂੰ ਤੜਕੇ ਨੂੰ, ਤੇ ਫਿਰ ਆਪਾਂ ਪਾਵਾਂਗੇ ਹਲਦੀ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਆਹ ਹੁਣ ਆਪਾਂ ਪਾ ਲਈਏ ਹਲਦੀ, ਆਪਾਂ ਥੋੜੀ, ਲਓ ਜੀ, ਹਲਦੀ ਪਾ ਲਈ। ਲਓ ਜੀ, ਹੁਣ ਵੇਖੋ ਤੜਕਾ ਜੀ, ਇੱਧਰ ਵੇਖੋ, ਵਧੀਆ ਹੈ ਨਾ? ਆਹ ਵੇਖੋ, ਹੁਣ ਆਪਾਂ ਵੇਖਣਾ ਵਾ ਇਹਨੂੰ ਚੰਗੀ ਤਰ੍ਹਾਂ ਥੋੜਾ ਹੋ ਜਾਏਗਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬੈਂਗਣ, ਠੀਕ ਹੈ ਜੀ। ਲਓ ਜੀ, ਅੱਜ ਮੇਰੇ ਵਧੀਆ ਲੱਗਾ ਬਲੌਗ ਤੇ ਮੈਨੂੰ ਜ਼ਰੂਰ ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ, ਠੀਕ ਹੈ ਜੀ। ਤੇ ਆਪਾਂ ਰੋਜ਼ ਹੀ ਰਸੋਈ ਦੇ ਬਲੌਗ ਪਾਇਆ ਕਰਾਂਗੇ, ਤੇ ਮੈਨੂੰ ਰਸੋਈ ਦੇ ਬਲੌਗ ਵਧੀਆ ਲੱਗਦੇ ਆ, ਨਾਲੇ ਘਰ ਦੇ ਕੰਮਾਂ ਦਾ ਥੋੜਾ ਦੱਸਿਆ ਜਾਂਦਾ ਵਾ, ਤੇ ਨਾਲੇ ਸੋ ਆਪਾਂ ਆਪਣਾ ਬਲੌਗ ਪਾ ਲੈਂਦੇ ਆ, ਠੀਕ ਆ ਜੀ। ਤੇ ਜਿਨ੍ਹਾਂ ਜਿਨ੍ਹਾਂ ਨੂੰ ਮੇਰਾ ਬਲੌਗ ਵਧੀਆ ਲੱਗਿਆ ਵਾ, ਤੇ ਸਾਰੇ ਮੇਰੇ ਭੈਣ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਮੇਰਾ ਬਲੌਗ ਵਧੀਆ ਲੱਗਿਆ ਵਾ। ਸੌਰੀ ਮੈਨੂੰ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਹੋਵੇ ਤੇ ਰਸੋਈ ਦਾ ਬਲੌਗ ਅੱਜ ਮੈਂ ਥੋੜਾ ਜਿਹਾ ਨਿਊ ਪਾਇਆ ਵਾ, ਮੈਨੂੰ ਨਹੀਂ ਇੰਨੀ ਨੌਲੇਜ ਹੈਗੀ YouTube ਬਾਰੇ, ਤੇ ਜੇ ਕਿਸੇ ਨੂੰ ਸੌਰੀ ਕੋਈ ਗਲਤੀ ਲੱਗੀ ਹੋਵੇ ਤੇ ਮੈਨੂੰ ਪੁੱਛ ਸਕਦਾ ਕਮੈਂਟ ਵਿੱਚ, ਠੀਕ ਹੈ ਜੀ, ਜੋ ਵੀ ਵੀਰ ਭਰਾ ਵਾ, ਠੀਕ ਹੈ ਜੀ। Thank you, ਮੇਰੇ ਬਲੌਗ ਨਾਲ ਬਣੇ ਰਹੋ। ਤੇ ਹੁਣ ਆਪਾਂ ਪਾਵਾਂਗੇ ਸਬਜ਼ੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਸਬਜ਼ੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਾਤੀ ਹੈ ਸਬਜ਼ੀ, ਠੀਕ ਹੈ ਜੀ। ਹੁਣ ਆਪਾਂ ਫਟਾਫਟ ਹਿਲਾ ਦਿੰਦੇ ਹਾਂ ਕਿ ਮਸਾਲਾ।